ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਕੰਨਾਂ ਦੇ ਦੋ ਅੱਖਰੀ ਸ਼ਬਦ। ਕੰਨਾ ਮਾਤਰਾ ਅੱਖਰ ਦੇ ਪਿੱਛੇ ਲੱਗਦੀ ਹੈ। ਕੱਕੇ ਨੂੰ ਕੰਨਾ ਰਾਰਾ ਕਾਰ, ਰਾਰੇ ਨੂੰ ਕੰਨਾ ਜੱਜੇ ਨੂੰ ਕੰਨਾ ਰਾਜਾ, ਤੱਤੇ ਨੂੰ ਕੰਨਾ ਰਾਰੇ ਨੂੰ ਕੰਨਾ ਤਾਰਾ, ਵਾਵੇ ਨੂੰ ਕੰਨਾ ਜੱਜੇ ਨੂੰ ਕੰਨਾ ਵਾਜਾ, ਹਾਹੇ ਨੂੰ ਕੰਨਾ ਰਾਰਾ ਹਾਰ, ਨੰਨੇ ਨੂੰ ਕੰਨਾ ਨੰਨੇ ਨੂੰ ਕੰਨਾ ਨਾਨਾ, ਕੱਕੇ ਨੂੰ ਕੰਨਾ ਰਾਰਾ ਕਾਰ, ਸੱਸੇ ਨੂੰ ਕੰਨਾ ਲੱਲਾ ਸਾਲ, ਬੱਬੇ ਨੂੰ ਕੰਨਾ ਗੱਗੇ ਪੈਰੀ ਬਿੰਦੀ ਬਾਗ, ਐੜੇ ਨੂੰ ਕੰਨਾ ਰਾਰੇ ਨੂੰ ਕੰਨਾ ਆਰਾ, ਐੜੇ ਨੂੰ ਕੰਨਾ ਲੱਲੇ ਨੂੰ ਕੰਨਾ ਲੱਲੇ ਪੈਰੀ ਬਿੰਦੀ ਆਲਾ, ਘੱਗਾ ਰਾੜੇ ਨੂੰ ਕੰਨਾ ਘੜਾ, ਚੱਚੇ ਨੂੰ ਕੰਨਾ ਰਾਰਾ ਚਾਰ, ਦੱਦੇ ਨੂੰ ਕੰਨਾ ਲੱਲੇ ਪੈਰੀ ਬਿੰਦੀ ਦਾਲ, ਸੱਸੇ ਨੂੰ ਕੰਨਾ ਗੱਗਾ ਸਾਗ, ਤੱਤੇ ਨੂੰ ਕੰਨਾ ਰਾਰੇ ਨੂੰ ਕੰਨਾ ਤਾਰਾ, ਤੱਤੇ ਨੂੰ ਕੰਨਾ ਲੱਲੇ ਨੂੰ ਕੰਨਾ ਤਾਲਾ, ਬੱਬਾ ਰਾੜੇ ਨੂੰ ਕੰਨਾ ਬੜਾ, ਡੱਡੇ ਨੂੰ ਕੰਨਾ ਰਾਰਾ ਡਾਰ, ਹਾਹੇ ਨੂੰ ਕੰਨਾ ਲੱਲਾ ਹਾਲ, ਲੱਲੇ ਨੂੰ ਕੰਨਾ ਗੱਗਾ ਲਾਗ, ਭੱਬੇ ਨੂੰ ਕੰਨਾ ਰਾਰੇ ਨੂੰ ਕੰਨਾ ਭਾਰਾ, ਮੰਮੇ ਨੂੰ ਕੰਨਾ ਲੱਲੇ ਨੂੰ ਕੰਨਾ ਮਾਲਾ, ਕੱਕਾ ਰਾੜੇ ਨੂੰ ਕੰਨਾ ਕੜਾ, ਹਾਹੇ ਨੂੰ ਕੰਨਾ ਰਾਰਾ ਹਾਰ, ਮੰਮੇ ਨੂੰ ਕੰਨਾ ਲੱਲਾ ਮਾਲ, ਰਾਰੇ ਨੂੰ ਕੰਨਾ ਗੱਗਾ ਰਾਗ, ਸਾਰੇ ਸੱਸੇ ਨੂੰ ਕੰਨਾ ਰਾਰੇ ਨੂੰ ਕੰਨਾ ਸਾਰਾ, ਕੱਕੇ ਨੂੰ ਕੰਨਾ ਲੱਲੇ ਪੈਰੀ ਬਿੰਦੀ, ਕੱਕੇ ਲੱਲੇ ਨੂੰ ਕੰਨਾ ਕਾਲਾ, ਮੰਮੇ ਨੂੰ ਕੰਨਾ ਲੱਲੇ ਨੂੰ ਕੰਨਾ ਮਾਲਾ, ਗੱਗੇ ਨੂੰ ਕੰਨਾ ਨਾਣੇ ਨੂੰ ਕੰਨਾ ਗਾਣਾ, ਗੱਗੇ ਨੂੰ ਕੰਨਾ ਗਾ, ਮਾਲਾ ਗਾਣਾ ਗਾ, ਰਾਰੇ ਨੂੰ ਕੰਨਾ ਜੱਜੇ ਨੂੰ ਕੰਨਾ ਰਾਜਾ, ਵਾਵੇ ਨੂੰ ਕੰਨਾ ਜੱਜੇ ਨੂੰ ਕੰਨਾ ਵਾਜਾ, ਵਵਾ ਜੱਜੇ ਨੂੰ ਕੰਨਾ ਵਜਾ, ਰਾਜਾ ਵਾਜਾ ਵਜਾ, ਚੱਚੇ ਨੂੰ ਕੰਨਾ ਚੱਚੇ ਨੂੰ ਕੰਨਾ ਚਾਚਾ, ਕੱਕੇ ਨੂੰ ਕੰਨਾ ਰਾਰਾ ਕਾਰ, ਚੱਚਾ ਲੱਲੇ ਨੂੰ ਕੰਨਾ ਚਲਾ, ਚਾਚਾ ਕਾਰ ਚਲਾ, ਮੰਮੇ ਨੂੰ ਕੰਨਾ ਤੱਤੇ ਨੂੰ ਕੰਨਾ ਮਾਤਾ, ਸੱਸੇ ਨੂੰ ਕੰਨਾ ਗੱਗਾ ਸਾਗ, ਬੱਬਾ ਨਾਣੇ ਨੂੰ ਕੰਨਾ ਬਣਾ, ਮਾਤਾ ਸਾਗ ਬਣਾ। ਕੱਕੇ ਨੂੰ ਕੱਕੇ ਨੂੰ ਕੰਨਾ ਰਾਰਾ ਕਾਰ, ਰਾਰੇ ਨੂੰ ਕੰਨਾ ਜੱਜੇ ਨੂੰ ਕੰਨਾ ਰਾਜਾ, ਤੱਤੇ ਨੂੰ ਕੰਨਾ ਰਾਰੇ ਨੂੰ ਕੰਨਾ ਤਾਰਾ, ਵਾਵੇ ਨੂੰ ਕੰਨਾ ਜੱਜੇ ਨੂੰ ਕੰਨਾ ਵਾਜਾ, ਹਾਹੇ ਨੂੰ ਕੰਨਾ ਰਾਰਾ ਹਾਰ, ਨੰਨੇ ਨੂੰ ਕੰਨਾ ਨੰਨੇ ਨੂੰ ਕੰਨਾ ਨਾਨਾ, ਕੱਕੇ ਨੂੰ ਕੰਨਾ ਰਾਰਾ ਕਾਰ, ਸੱਸੇ ਨੂੰ ਕੰਨਾ ਲੱਲਾ ਸਾਗ, ਬੱਬੇ ਨੂੰ ਕੰਨਾ ਗੱਗੇ ਪੈਰੀ ਬਿੰਦੀ ਬਾਗ, ਐੜੇ ਨੂੰ ਕੰਨਾ ਰਾਰੇ ਨੂੰ ਕੰਨਾ ਆਰਾ, ਐੜੇ ਨੂੰ ਕੰਨਾ ਲੱਲੇ ਨੂੰ ਪੈਰੀ ਬਿੰਦੀ ਲੱਲੇ ਨੂੰ ਕੰਨਾ ਆਲਾ, ਘੱਗਾ ਰਾੜੇ ਨੂੰ ਕੰਨਾ ਘੜਾ, ਚੱਚੇ ਨੂੰ ਕੰਨਾ ਚਾ ਰਾਰਾ ਚਾਰ, ਦੱਦੇ ਨੂੰ ਕੰਨਾ ਲੱਲੇ ਪੈਰੀ ਬਿੰਦੀ ਦਾਲ, ਸੱਸੇ ਨੂੰ ਕੰਨਾ ਗੱਗਾ ਸਾਗ, ਤੱਤੇ ਨੂੰ ਕੰਨਾ ਰਾਰੇ ਨੂੰ ਕੰਨਾ ਤਾਰਾ, ਤੱਤੇ ਨੂੰ ਕੰਨਾ ਲੱਲੇ ਨੂੰ ਕੰਨਾ ਤਾਲਾ, ਬੱਬਾ ਰਾੜੇ ਨੂੰ ਕੰਨਾ ਬੜਾ, ਡੱਡੇ ਨੂੰ ਕੰਨਾ ਰਾਰਾ ਡਾਰ, ਹਾਹੇ ਨੂੰ ਕੰਨਾ ਲੱਲਾ ਹਾਲ, ਲੱਲੇ ਨੂੰ ਕੰਨਾ ਗੱਗਾ ਲਾਗ, ਭੱਬੇ ਨੂੰ ਕੰਨਾ ਰਾਰੇ ਨੂੰ ਕੰਨਾ ਭਾਰਾ, ਮੰਮੇ ਨੂੰ ਕੰਨਾ ਲੱਲੇ ਨੂੰ ਕੰਨਾ ਮਾਲਾ, ਕੱਕਾ ਰਾੜੇ ਨੂੰ ਕੰਨਾ ਕੜਾ, ਹਾਹੇ ਨੂੰ ਕੰਨਾ ਰਾਰਾ ਹਾਰ, ਮੰਮੇ ਨੂੰ ਕੰਨਾ ਲੱਲਾ ਮਾਲ, ਰਾਰੇ ਨੂੰ ਕੰਨਾ ਗੱਗਾ ਰਾਗ, ਸੱਸੇ ਨੂੰ ਕੰਨਾ ਰਾਰੇ ਨੂੰ ਕੰਨਾ ਸਾਰਾ, ਕੱਕੇ ਨੂੰ ਕੰਨਾ ਲੱਲੇ ਪੈਰ ਬਿੰਦੀ, ਲੱਲੇ ਨੂੰ ਕੰਨਾ ਕਾਲਾ, ਮੰਮੇ ਨੂੰ ਕੰਨਾ ਲੱਲੇ ਨੂੰ ਕੰਨਾ ਮਾਲਾ, ਗੱਗੇ ਨੂੰ ਕੰਨਾ ਨਾਣੇ ਨੂੰ ਕੰਨਾ ਗਾਣਾ, ਗੱਗੇ ਨੂੰ ਕੰਨਾ ਗਾ, ਮਾਲਾ ਗਾਣਾ ਗਾ। ਰਾਰੇ ਨੂੰ ਰਾਜਾ, ਵਾਵੇ ਨੂੰ ਕੰਨਾ ਜੱਜੇ ਨੂੰ ਕੰਨਾ ਵਾਜਾ, ਵਾਵਾ ਜੱਜੇ ਨੂੰ ਕੰਨਾ ਵਜਾ, ਰਾਜਾ ਵਾਜਾ ਵਜਾ। ਚੱਚੇ ਨੂੰ ਕੰਨਾ ਚੱਚੇ ਨੂੰ ਕੰਨਾ ਚਾਚਾ, ਕੱਕੇ ਨੂੰ ਕੰਨਾ ਰਾਰਾ ਕਾਰ, ਚੱਚਾ ਲੱਲੇ ਨੂੰ ਕੰਨਾ ਚਲਾ, ਚਾਚਾ ਕਾਰ ਚਲਾ। ਮੰਮੇ ਨੂੰ ਕੰਨਾ ਤੱਤੇ ਨੂੰ ਕੰਨਾ ਮਾਤਾ, ਸੱਸੇ ਨੂੰ ਕੰਨਾ ਗੱਗਾ ਸਾਗ, ਬੱਬਾ ਨਾਣੇ ਨੂੰ ਕੰਨਾ ਬਣਾ, ਮਾਤਾ ਸਾਗ ਬਣਾ। ਕਾਰ, ਰਾਜਾ, ਤਾਰਾ, ਵਾਜਾ, ਹਾਰ, ਨਾਨਾ। ਕਾਰ, ਸਾਲ, ਬਾਗ, ਆਰਾ, ਆਲਾ, ਘੜਾ, ਚਾਰ, ਦਾਲ, ਸਾਗ, ਤਾਰਾ, ਤਾਲਾ, ਬੜਾ, ਡਾਰ, ਹਾਲ, ਲਾਗ, ਭਾਰਾ, ਮਾਨਾ, ਮਾਲਾ, ਕਾੜਾ, ਹਾਰ, ਮਾਲ, ਰਾਗ, ਸਾਰਾ, ਕਾਲਾ। ਮਾਲਾ ਗਾਣਾ ਗਾ, ਰਾਜਾ ਬਾਜਾ ਵਜਾ, ਚਾਚਾ ਕਾਰ ਚਲਾ, ਮਾਤਾ ਸਾਗ ਬਣਾ। ਹਾਂਜੀ ਬੱਚਿਓ, ਅੱਜ ਅਸੀਂ ਕੀਤੀ ਕੰਨੇ ਦੀ ਮਾਤਰਾ ਦੇ ਦੋ ਅੱਖਰੀ ਸ਼ਬਦ। ਇਸ ਤਰ੍ਹਾਂ ਤੁਸੀਂ ਪੜ੍ਹਨਾ ਸਿੱਖ ਜਾਓਗੇ ਅਤੇ ਤੁਸੀਂ ਦੇਖ ਕੇ ਇਹਨੂੰ ਲਿਖ ਵੀ ਸਕਦੇ ਹੋ। ਅਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਤੁਹਾਡੇ ਨਾਲ।